ਜਿਹੜਾ ਫਲੈਗ ਮਾਰਚ ਕੱਢ ਰਹੇ ਹੋ, ਇਹਦੇ ਬਾਰੇ ਦੱਸੋ।
ਅੱਜ ਹੀ ਅਸੀਂ ਬਠਿੰਡਾ ਜ਼ਿਲ੍ਹੇ 'ਚ ਜਿਹੜੇ 14 ਦਸੰਬਰ ਨੂੰ Zila Parishad ਔਰ ਬਲਾਕ ਸਮਿਤੀ ਦੇ ਇਲੈਕਸ਼ਨਸ ਹੈ ਪੰਜਾਬ 'ਚ, ਉਹਦੇ ਮੱਦੇਨਜ਼ਰ ਬਠਿੰਡਾ ਦੇ ਵੱਖ-ਵੱਖ ਜਿਹੜੇ ਸੰਵੇਦਨਸ਼ੀਲ ਏਰੀਆਜ਼ ਹੈਗੇ, ਉੱਥੇ ਅਸੀਂ ਮੇਰੇ ਨਾਲ ਐਸਪੀ ਹੀਨਾ ਮੈਡਮ ਔਰ ਪੰਜ ਛੇ ਸਾਡੇ ਡੀਐਸਪੀਜ਼ ਔਰ ਕਾਫੀ ਸਾਰੀ ਫੋਰਸ ਫਲੈਗ ਮਾਰਚ ਕਰ ਰਹੇ। ਔਰ ਇਸ ਟਾਈਮ ਅਸੀਂ ਮੌੜ ਸਬ ਡਿਵੀਜ਼ਨ ਚ ਆਏ ਹਾਂ ਤੇ ਡੀਐਸਪੀ ਮੌੜ ਕੁਲਦੀਪ ਸਿੰਘ ਔਰ ਐਸਐਚਓ ਮੌੜ ਔਰ ਬਾਲਿਆਂਵਾਲੀ ਸਾਡੇ ਨਾਲ ਹੈ। ਅਸੀਂ ਇਸ ਏਰੀਆ ਦੇ ਜਿਹੜੇ ਸਾਨੂੰ ਲੱਗਦਾ ਹੈ ਸੈਂਸਿਟਿਵ ਏਰੀਆਜ਼ ਹੈ, ਜਿੱਥੇ ਕੌਨਫੀਡੈਂਸ ਬਿਲਡਿੰਗ ਮੈਜ਼ਰ ਕਰਨਾ ਚਾਹੀਦਾ, ਉੱਥੇ ਅਸੀਂ ਫਲੈਗ ਮਾਰਚ ਕਰਾਂਗੇ।
ਕਿੰਨੇ ਇਲਾਕੇ ਸੈਂਸਿਟਿਵ?
ਸੌਰੀ?
ਕਿੰਨੇ ਇਲਾਕੇ ਸਭ ਦੇ ਇਲਾਕੇ?
ਪੂਰੇ ਜ਼ਿਲ੍ਹੇ ਦੀ ਗੱਲ ਕਰੋ ਤਾਂ ਜੀ ਸਾਡੇ ਜਿਹੜੇ 60 ਅਜਿਹੇ ਬੂਥ ਹੈ ਜਿਨ੍ਹਾਂ ਨੂੰ ਹਾਈਪਰ ਸੈਂਸਿਟਿਵ ਡਿਕਲੇਅਰ ਕੀਤਾ ਹੋਇਆ ਔਰ 195 ਸੈਂਸਿਟਿਵ ਬੂਥਸ ਡਿਕਲੇਅਰਡ ਹੈ ਡਿਸਟ੍ਰਿਕਟ ਬਠਿੰਡਾ 'ਚ।
ਕਿੰਨੇ ਦੇ ਵੀਡੀਓਗ੍ਰਾਫੀ ਕੀਤੀ ਜਾਊਗੀ ਜੀ?
ਇਹ ਜੀ ਪਰਟੇਨ ਕਰਦਾ ਸਿਵਲ ਮਹਿਕਮੇ ਨਾਲ, ਸਾਡਾ ਵੀਡੀਓਗ੍ਰਾਫੀ ਨਾਲ ਲਿੰਕ ਨਹੀਂ ਹੈ, ਪਰ ਜੋ ਪੁਲਿਸ ਦੀ ਡਿਪਲੋਇਮੈਂਟ ਹੁੰਦੀ ਹੈ, ਉਹ ਅਸੀਂ ਇਲੈਕਸ਼ਨ ਕਮਿਸ਼ਨ ਦੀ ਜੋ ਗਾਈਡਲਾਈਨਸ ਹੈ ਉਹਦੇ ਤਹਿਤ ਕਰ ਰਹੇ ਹਾਂ। Thank you.
ਆਪਣਾ ਬੰਦਾ ਹੈ ਨਾ।